ਗਿਆਨ ਜਾਣਾ ਤੇ ਗੁਰੂ ਨਾਨਕ ਕਿਨ ਕਲ ਰਾਖੀ ਮੇਰੀ, ਕਿਨ ਕਲ ਰਾਖੀ ਮੇਰੀ, ਕਿਨ ਕਲ ਰਾਖੀ ਮੇਰੀ, ਜਿਸ ਸਿਰਿ ਸੋ ਦੁਖ ਕੈਸਾ, ਸੋ ਦੁਖ ਕੈਸਾ ਪਾਵੈ, ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ, ਮਰਣਾ ਚੀਤ ਨ ਆਵੈ, ਮਰਣਾ। ਸਮਰੱਥ ਗੁਰੂ ਹਰਿਓ ਸਮਰੱਥ।
ਦੇਖੋ, ਸ਼ਹੀਦਾਂ ਸਾਹਿਬ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਪਰਸ ਕੇ ਆਏ ਆ ਜੀ। ਮੈਂ 7.5 ਮਹੀਨੇ ਜਿੰਨਾ ਚਿਰ ਅੰਦਰ ਰਿਹਾ, ਮੈਨੂੰ ਲੱਗਦਾ ਇੱਕ ਖਿੰਨ ਇਹੋ ਜਿਹਾ ਨਹੀਂ ਸੀ ਜਦੋਂ ਸ਼ਹੀਦਾਂ ਸਾਹਿਬ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਇਸ ਧਰਤੀ ਨੂੰ ਮੈਂ ਯਾਦ ਨਹੀਂ ਕਰਦਾ ਸੀ ਜਾਂ ਸਿਮਰਦਾ ਨਹੀਂ ਸੀ। ਇਸ ਲਈ ਜਦੋਂ ਬਾਹਰ ਆਇਆ, ਮੇਰੇ ਮਨ 'ਚ ਇਸ ਗੱਲ ਦਾ ਹੀ ਬੜੀ ਤਾਂਘ ਸੀ ਕਿ ਗੁਰੂ ਦੇ ਚਰਨ ਪਰਸਨੇ ਆ, ਬਾਬਾ ਜੀ ਦੇ ਚਰਨ ਪਰਸਨੇ। ਇਸ ਲਈ ਮੈਂ ਦਾਸ ਇੱਥੇ ਹਾਜ਼ਰ ਹੋਇਆ। ਗੁਰੂ ਸਾਹਿਬ ਨੇ ਦਾਸ ਤੇ ਬੜੀ ਕਿਰਪਾ ਤੇ ਤਰਸ ਰੱਖੀ ਹੈ। ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ, ਸਦਾ ਨਾਮ ਦੀ ਦਾਤ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਸੁਮੱਤ ਬਖਸ਼ਿਸ਼ ਕਰਨ, ਮਨ ਨੀਵਾਂ ਮਤ ਉੱਚੀ ਬਖਸ਼ਿਸ਼ ਕਰਨ। ਦੇਖੋ, ਜਿਹੜੀ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਅਸੀਂ ਹਮੇਸ਼ਾ ਹੀ ਮੰਗ ਰਹੇ ਹਾਂ ਔਰ ਉਹਨਾਂ ਦੇ ਸਰੀਰਕ ਹਾਲਾਤ ਵੀ ਓਡੇ ਵਧੀਆ ਨਹੀਂ ਹੈ, ਫਿਜ਼ੀਕਲੀ ਔਰ ਹੈਲਥ ਦੇ ਉਹਨਾਂ ਦੇ ਸਵਾਲ ਨੇ। 30 ਸਾਲ ਦਾ ਸਮਾਂ ਹੋ ਗਿਆ ਉਹਨਾਂ ਨੂੰ ਅੰਦਰ। ਉਹਨਾਂ ਨੂੰ ਜਦ ਪਰੋਲ ਮਿਲਦੀ ਹੈ ਤੇ ਉਹਨਾਂ ਦੀ ਰਿਹਾਈ ਵੀ ਬਣਦੀ ਹੈ। ਕਾਨੂੰਨ ਇਸ ਕਿਸਮ ਦਾ ਕੋਈ ਸੰਵਿਧਾਨ ਦੀ ਕੱਲਾ, ਕਿਉਂਕਿ ਅਗਲਾ ਇੱਕ ਗੁਰਸਿੱਖ ਹੈ, ਉਹਨਾਂ ਨੇ ਇਹ ਲੜਾਈ ਜੋ ਬੇਇਨਸਾਫੀ Punjab 'ਚ ਹੋ ਰਹੀ ਸੀ, ਜੋ ਕਤਲੇਆਮ ਹੋ ਰਹੇ ਸਨ, ਜੋ 84 'ਚ ਹੋਇਆ, ਉਹਦੇ ਵਾਸਤੇ ਲੜੀ ਆ। ਔਰ ਮੈਂ ਸਮਝਦਾ ਕਿ ਉਹ ਸਿਰਫ ਇਸ ਲਈ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਲਈ ਇਨਸਾਨੀ ਤੌਰ ਤੇ ਤੇ ਕਾਨੂੰਨੀ ਤੌਰ ਤੇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਹੈ। ਜੇ ਰੱਦ ਕੀਤੀ ਗਈ ਹੈ, ਬੜੀ ਅਫਸੋਸ ਦੀ ਗੱਲ ਹੈ। ਮੈਂ ਇਸ ਫੈਸਲੇ ਨਾਲ ਸਹਿਮਤ ਨਹੀਂ।